ਗੱਲ ਕਰਦੇ ਹਾਂ ਸਰ CT University ਦੀ। ਜਦੋਂ ਵੀ ਆਪਾਂ CT University ਦੀ ਗੱਲ ਕਰਦੇ ਹਾਂ ਸਰ, ਮੇਰੇ ਮਾਈਂਡ 'ਚ ਇੱਕੋ ਖਿਆਲ ਆਉਂਦਾ ਹੈ, the CT stands for career transformation, sir. ਜੇ ਮੈਂ ਇਹਦੀ ਹੋਂਦ ਦੀ ਗੱਲ ਕਰਾਂ ਸਰ, CT University 2016 ਦੇ ਵਿੱਚ ਹੋਂਦ ਦੇ ਵਿੱਚ ਆਈ ਹੈ ਜੀ ਤੇ ਸਾਡੇ ਕੋਲ ਇਸ ਟਾਈਮ ਤੇ ਆਲਮੋਸਟ ਮੋਰ ਦੈਨ 7000 ਸਟੂਡੈਂਟਸ ਨੇ ਜੀ। ਐਂਡ ਜੇ ਮੈਂ ਪ੍ਰੋਗਰਾਮਸ ਦੀ ਗੱਲ ਕਰਾਂ sir, we cater almost each and every program what you can think of, sir. Chairman sir ਹੈਗੇ ਨੇ ਜੀ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਦਾ ਸ਼ੁਰੂ ਤੋਂ ਹੀ ਇਹੀ ਖਿਆਲ ਸੀਗਾ ਕਿ ਆਪਾਂ ਕੈਟਰ ਕਰਨਾ ਪ੍ਰੀ ਨਰਸਰੀ ਟੂ PhD। ਤੇ ਜੇ ਮੈਂ ਸੀਟੀ ਗਰੁੱਪ ਦੀ ਗੱਲ ਕਰਾਂ, ਅੱਜ ਦੇ ਦਿਨ ਸਾਡੇ ਕੋਲ ਸਰ ਚਾਰ ਸਕੂਲਸ ਨੇ ਜਿਹੜੇ ਕਿ pre nursery to plus 2 cater ਕਰਦੇ ਨੇ ਜੀ। ਫਿਰ ਸਾਡੇ ਕੋਲ 16 ਕਾਲਜਿਸ ਨੇ ਜਿਹੜੇ ਕਿ ਦੋ ਡਿਫਰੈਂਟ ਸਪਰੈਡ ਹੋਏ ਨੇ। ਇੱਕ ਸਾਡੇ ਕੋਲ ਸ਼ਾਹਪੁਰ ਕੈਂਪਸ ਹੈ, ਇੱਕ ਸਾਡੇ ਕੋਲ ਮਕਸੂਦਾ ਕੈਂਪਸ ਹੈ ਜਲੰਧਰ ਦੀ। ਪ੍ਰੋਗਰਾਮ ਸਾਡੇ ਕੋਲ ਸਰ ਮੈਨੇਜਮੈਂਟ ਤੋਂ ਲੈ ਕੇ ਲਾਅ, ਫਾਰਮੇਸੀ, ਇੰਜੀਨੀਅਰਿੰਗ, ਸਾਡੇ ਕੋਲ ਸਾਰੇ ਪ੍ਰੋਗਰਾਮਸ ਨੇ ਸਰ। ਸਾਰਿਆਂ ਸਾਡੇ ਕੋਲ ਯੂਜੀ ਪ੍ਰੋਗਰਾਮਸ ਨੇ, ਪੀਜੀ ਪ੍ਰੋਗਰਾਮਸ ਨੇ, ਪੀਐਚਡੀ ਪ੍ਰੋਗਰਾਮਸ ਨੇ। ਔਰ ਇੱਕ ਮੈਂ ਤੁਹਾਨੂੰ ਸਰ ਐਕਸਕਲੂਸਿਵਿਟੀ ਦੀ ਗੱਲ ਦੱਸਦਾ ਸਰ, ਸਾਡੇ ਕੋਲ ਸਾਡਾ ਕੋਈ ਵੀ ਜਿਹੜਾ ਪ੍ਰੋਗਰਾਮ ਹੈਗਾ ਸਰ, ਉਹ ਵਿਦਆਊਟ ਇੰਡਸਟਰੀਅਲ ਕੋਲੈਬੋਰੇਸ਼ਨ ਨਹੀਂ ਹੈਗਾ ਜੀ। ਕਰਿਕੂਲਮ ਨੂੰ ਇਸ ਤਰ੍ਹਾਂ ਬਣਾਉਂਦੇ ਆ ਕਿ ਸਰ ਕਿ ਅੱਛਾ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ ਸਰ, ਸਾਡਾ ਜਿਹੜਾ ਕਰਿਕੂਲਮ ਹੈ ਉਹ 'ਚ ਸਰ 30% ਸਿਰਫ ਸਾਡਾ ਥਿਊਰੀ ਆਪਣਾ ਪਾਰਟ ਹੈਗਾ, 70% ਸਰ ਪ੍ਰੈਕਟੀਕਲ ਪਾਰਟ ਹੈ ਜੀ।
ਕੀ ਖਾਸ ਹੋਰ ਪ੍ਰੋਜੈਕਟਾਂ ਦੇ ਉੱਤੇ ਜਿਹੜਾ ਕੰਮ ਜਿਹੜਾ ਯੂਨੀਵਰਸਿਟੀ ਕਰ ਰਹੀ ਹੈ?
ਜਿਹੜਾ ਸਭ ਨੂੰ ਪਹਿਲਾਂ ਸਰ ਬੱਚਾ ਲੱਭਦਾ ਵੈ ਕਿ ਕੋਈ ਵੀ ਮੈਂ ਜੇ ਕੋਰਸ ਕਰ ਰਿਹਾ, ਤਿੰਨ ਤਰ੍ਹਾਂ ਦੇ ਸਰ ਮੇਰੇ ਕੋਲ ਉਹਦੀਆਂ ਹੋਣਗੀਆਂ ਆਊਟਪੁੱਟਸ। ਜਾਂ ਤੇ ਮੈਂ ਹਾਇਰ ਸਟੱਡੀ ਸਰ ਕਰਨਾ ਚਾਹੁੰਦਾ ਜੀ, ਅੱਗੇ ਜਾਣਾ ਚਾਹੁੰਦਾ ਵਾਂ ਪੜ੍ਹਾਈ ਦੇ ਵਿੱਚ। ਦੂਜਾ, ਮੈਂ ਰਿਸਰਚ ਦੇ ਵਿੱਚ ਬੜਾ ਐਕਟਿਵ ਬਣਨਾ ਚਾਹੁੰਦਾ ਸਰ। ਤੀਜਾ, ਮੈਂ ਕੀ ਕਰਨਾ ਚਾਹੁੰਦਾ ਵਾਂ ਜੀ, ਜੋਬ ਕਰਨਾ ਚਾਹੁੰਦਾ। And fourth, which is very important, ਅੱਜ ਕੱਲ੍ਹ ਦੇ ਜਿਹੜੇ ਬੱਚੇ ਘੱਟ ਕਰ ਰਹੇ ਨੇ, ਕਿ ਮੈਂ ਆਪਣਾ ਸਟਾਰਟਅਪ ਕਰਨਾ ਚਾਹੁੰਦਾ ਸਰ।
ਅਸੀਂ ਇਸ ਵਕਤ ਲੁਧਿਆਣਾ ਫਿਰੋਜ਼ਪੁਰ ਰੋਡ CT University ਦੇ ਵਿੱਚ ਮੌਜੂਦ ਹੈਗੇ ਹਾਂ। ਸਾਡੇ ਨਾਲ ਇੱਥੋਂ ਦੇ ਪ੍ਰੋ ਵਾਈਸ ਚਾਂਸਲਰ ਡਾਕਟਰ ਨਿਤਿਨ ਟੰਡਨ ਜੀ ਮੌਜੂਦ ਨੇ। ਗੱਲਬਾਤ ਕਰਾਂਗੇ ਇਸ ਯੂਨੀਵਰਸਿਟੀ ਬਾਰੇ, ਕਦੋਂ ਇਹ ਯੂਨੀਵਰਸਿਟੀ ਬਣੀ, ਇੱਥੇ ਕਿੰਨੇ ਕੁ ਵਿਦਿਆਰਥੀ ਹੈਗੇ ਨੇ, ਕਿਹੜੇ ਕਿਹੜੇ ਕੋਰਸ ਜਿਹੜੇ ਇਸ ਯੂਨੀਵਰਸਿਟੀ ਦੇ ਵਿੱਚ ਇਸ ਵਕਤ ਚੱਲ ਰਹੇ ਹੈਗੇ ਨੇ, ਤਾਂ ਪੂਰੀ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਨਿਤਿਨ ਟੰਡਨ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਯੂਨੀਵਰਸਿਟੀ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ। ਕਦੋਂ ਇਹ ਯੂਨੀਵਰਸਿਟੀ ਇੱਥੇ ਹੋਂਦ ਚ ਆਈ ਸੀਗੀ? ਕਿੰਨਾ ਕੁ ਸਟੂਡੈਂਟ ਇੱਥੇ ਜਿਹੜਾ ਇਸ ਯੂਨੀਵਰਸਿਟੀ 'ਚ ਪੜ੍ਹ ਰਿਹਾ ਵਾ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਮੈਂ ਸੀਟੀ ਗਰੁੱਪ ਦੇ ਬਿਹਾਫ ਤੇ ਸਭ ਤੋਂ ਪਹਿਲਾਂ ਮੈਂ ਸਾਰੇ ਵਿਊਅਰਸ ਦਾ ਧੰਨਵਾਦ ਕਰਦਾ ਹਾਂ ਜੀ, ਔਰ ਮੈਂ ਧੰਨਵਾਦ ਕਰਦਾ ਹਾਂ jagbani ਦਾ, ਜਿਨ੍ਹਾਂ ਨੇ ਤੁਹਾਡੇ ਆਪ ਜੀ ਦੇ ਰਾਹੀਂ ਮੈਂ ਸਾਰੇ ਵਿਊਅਰਸ ਨਾਲ ਕਨੈਕਟ ਕਰਤਾ ਜੀ। ਗੱਲ ਕਰਦੇ ਹਾਂ ਸਰ CT University ਦੀ। ਜਦੋਂ ਵੀ ਆਪਾਂ CT University ਦੀ ਗੱਲ ਕਰਦੇ ਹਾਂ ਸਰ, ਮੇਰੇ ਮਾਈਂਡ 'ਚ ਇੱਕੋ ਖਿਆਲ ਆਉਂਦਾ ਹੈ, the CT stands for career transformation, sir. ਜੇ ਮੈਂ ਇਹਦੀ ਹੋਂਦ ਦੀ ਗੱਲ ਕਰਾਂ ਸਰ, CT University 2016 ਦੇ ਵਿੱਚ ਹੋਂਦ ਦੇ ਵਿੱਚ ਆਈ ਹੈ ਜੀ ਤੇ ਸਾਡੇ ਕੋਲ ਇਸ ਟਾਈਮ ਤੇ ਆਲਮੋਸਟ ਮੋਰ ਦੈਨ 7000 ਸਟੂਡੈਂਟਸ ਨੇ ਜੀ। ਐਂਡ ਜੇ ਮੈਂ ਪ੍ਰੋਗਰਾਮਸ ਦੀ ਗੱਲ ਕਰਾਂ sir, we cater almost each and every program what you can think of, sir. ਮੈਂ CT University ਸਾਡੇ ਕੋਲ ਆਲਮੋਸਟ ਮੋਰ ਦੈਨ 100 ਜਿਹੜੇ ਪ੍ਰੋਗਰਾਮਸ ਨੇ, ਯੂਜੀ, ਪੀਜੀ ਤੇ ਪੀਐਚਡੀ ਦਾ ਵੀ ਆਪਾਂ ਚਲਾਉਂਦੇ ਹਾਂ ਜੀ। ਸਾਡੇ ਜਿਹੜੇ ਚੇਅਰਮੈਨ ਸਰ ਹੈਗੇ ਨੇ ਜੀ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਦਾ ਸ਼ੁਰੂ ਤੋਂ ਹੀ ਇਹੀ ਖਿਆਲ ਸੀਗਾ ਕਿ ਆਪਾਂ ਕੈਟਰ ਕਰਨਾ ਪ੍ਰੀ ਨਰਸਰੀ ਟੂ PhD।
ਤੇ ਜੇ ਮੈਂ ਸੀਟੀ ਗਰੁੱਪ ਦੀ ਗੱਲ ਕਰਾਂ, ਅੱਜ ਦੇ ਦਿਨ ਸਾਡੇ ਕੋਲ ਸਰ ਚਾਰ ਸਕੂਲਸ ਨੇ ਜਿਹੜੇ ਕਿ pre nursery to plus 2 cater ਕਰਦੇ ਨੇ ਜੀ। ਫਿਰ ਸਾਡੇ ਕੋਲ 16 ਕਾਲਜਿਸ ਨੇ ਜਿਹੜੇ ਕਿ ਦੋ ਡਿਫਰੈਂਟ ਸਪਰੈਡ ਹੋਏ ਨੇ। ਇੱਕ ਸਾਡੇ ਕੋਲ ਸ਼ਾਹਪੁਰ ਕੈਂਪਸ ਹੈ, ਇੱਕ ਸਾਡੇ ਕੋਲ ਮਕਸੂਦਾ ਕੈਂਪਸ ਹੈ ਜਲੰਧਰ ਦੀ। ਤੇ ਹੁਣ ਮੈਂ ਗੱਲ ਕਰਦਾ ਸਰ CT University ਦੀ। ਸਰ, CT University ਜਿਹੜੀ ਹੈਗੀ ਹੈ ਸਰ, ਅਗੇਨ ਮੈਂ ਤੁਹਾਨੂੰ ਕਿਹਾ 2016 ਦੇ ਵਿੱਚ ਹੋਂਦ ਦੇ ਵਿੱਚ ਆਈ ਹੈ ਸਰ। ਪ੍ਰੋਗਰਾਮ ਸਾਡੇ ਕੋਲ ਸਰ ਮੈਨੇਜਮੈਂਟ ਤੋਂ ਲੈ ਕੇ ਲਾਅ, ਫਾਰਮੇਸੀ, ਇੰਜੀਨੀਅਰਿੰਗ, ਸਾਡੇ ਕੋਲ ਸਾਰੇ ਪ੍ਰੋਗਰਾਮਸ ਨੇ ਸਰ। ਸਾਰਿਆਂ ਸਾਡੇ ਕੋਲ ਯੂਜੀ ਪ੍ਰੋਗਰਾਮਸ ਨੇ, ਪੀਜੀ ਪ੍ਰੋਗਰਾਮਸ ਨੇ, ਪੀਐਚਡੀ ਪ੍ਰੋਗਰਾਮਸ ਨੇ। ਔਰ ਇੱਕ ਮੈਂ ਤੁਹਾਨੂੰ ਸਰ ਐਕਸਕਲੂਸਿਵਿਟੀ ਦੀ ਗੱਲ ਦੱਸਦਾ ਸਰ, ਸਾਡੇ ਕੋਲ ਸਾਡਾ ਕੋਈ ਵੀ ਜਿਹੜਾ ਪ੍ਰੋਗਰਾਮ ਹੈਗਾ ਸਰ, ਉਹ ਵਿਦਆਊਟ ਇੰਡਸਟਰੀਅਲ ਕੋਲੈਬੋਰੇਸ਼ਨ ਨਹੀਂ ਹੈਗਾ ਜੀ।
ਯਾਨੀ ਕਿ ਸਕਿੱਲ ਵੀ ਨਾਲ ਤੁਸੀਂ ਪ੍ਰੋਵਾਈਡ ਕਰਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿੱਦਾਂ ਤੁਹਾਨੂੰ ਮੈਂ ਕਿਹਾ sir, CT stand for career transformation sir. Sir, gone are the days ਜਦੋਂ ਬੱਚਾ ਚਾਹੁੰਦਾ ਸੀਗਾ ਕਿ ਆਪਾਂ ਕਲਾਸਰੂਮ ਦੇ ਵਿੱਚ ਟ੍ਰੈਡੀਸ਼ਨਲ ਪੜ੍ਹੀਏ, ਹਨਾ, ਟੀਚਰਸ ਆਉਂਦੇ ਸੀਗੇ, ਕਲਾਸਰੂਮ ਦੇ ਵਿੱਚ ਪੜ੍ਹਾਉਂਦੇ ਸੀ, ਚਲੇ ਜਾਂਦੇ ਸੀਗੇ। ਅੱਜ ਕੱਲ੍ਹ ਦਾ ਸਰ ਸਟੂਡੈਂਟ ਜੇ ਤੁਸੀਂ ਦੇਖੋਗੇ sir, they are very well aware sir. ਉਹ ਤੇ ਸਰ ਜੇ ਤੁਸੀਂ ਕਲਾਸਿਸ ਦੀ ਗੱਲ ਕਰੋਗੇ, ਆਨਲਾਈਨ ਸਭ ਕੁਝ ਅਵੇਲੇਬਲ ਹੈ, ਬੱਚਾ ਪੜ੍ਹ ਰਿਹਾ ਹੈ, YouTube ਹੈ, ਅਲੱਗ-ਅਲੱਗ ਪੋਰਟਲਸ ਨੇ ਸਰ, ਇੰਟਰਨੈਸ਼ਨਲ ਪੋਰਟਲਸ ਨੇ ਜਿੱਥੋਂ ਬੱਚਾ ਪੜ੍ਹ ਪਾ ਰਿਹਾ ਹੈ। ਬੱਚਾ ਅੱਜ ਕੱਲ੍ਹ ਪੁੱਛਦਾ, ਤੁਸੀਂ ਕਲਾਸਰੂਮ ਦੇ ਬਾਹਰ ਕੀ ਤੁਸੀਂ ਦਿੰਦੇ ਹੋ? So that is where the CT is above all the institutions or universities, sir. ਸਾਡੇ ਕੋਲ ਸਰ ਐਡਵਾਈਜ਼ਰੀ ਬੋਰਡਸ ਨੇ ਸਰ, ਕਾਰਪੋਰੇਟ ਐਡਵਾਈਜ਼ਰੀ ਬੋਰਡਸ ਨੇ, ਜਿੱਥੇ ਸਾਡੇ ਕੋਲ ਅਲੱਗ-ਅਲੱਗ, ਮੈਂ ਕਹਾਂਗਾ ਕੰਪਨੀਆਂ ਦੇ ਜਿਹੜੇ ਸੀਐਫਓਜ਼ ਨੇ, ਸੀਈਓਜ਼ ਨੇ, ਉਹ ਸਾਡੇ ਔਨ ਬੋਰਡ ਨੇ। ਉਹ ਸਾਨੂੰ ਦੱਸਦੇ ਨੇ ਸਰ ਇੰਡਸਟਰੀ ਦੀ ਕੀ ਡਿਮਾਂਡਸ ਨੇ ਸਰ। ਸਾਨੂੰ ਦੱਸਦੇ ਨੇ ਕਿ ਤੁਹਾਡਾ ਕਰਿਕੂਲਮ ਕਿੱਦਾਂ ਦਾ ਹੋਵੇ ਸੋ that ਜਦੋਂ ਵੀ ਤੁਹਾਡਾ ਬੱਚਾ ਡਿਗਰੀ ਲੈ ਕੇ ਜਾਏ, ਉਹ ਰੈਡੀ ਹੋਵੇ ਇੰਡਸਟਰੀ ਵਾਸਤੇ ਸਰ। ਤੇ ਉਹਨਾਂ ਦੀ ਐਡਵਾਈਸ ਲੈ ਕੇ ਆਪਾਂ ਆਪਣੇ ਕਰਿਕੂਲਮ ਨੂੰ ਇਸ ਤਰ੍ਹਾਂ ਬਣਾਉਂਦੇ ਆ ਕਿ ਸਰ ਕਿ ਅੱਛਾ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ ਸਰ, ਸਾਡਾ ਜਿਹੜਾ ਕਰਿਕੂਲਮ ਹੈ ਉਹ 'ਚ ਸਰ 30% ਸਿਰਫ ਸਾਡਾ ਥਿਊਰੀ ਆਪਣਾ ਪਾਰਟ ਹੈਗਾ, 70% ਸਰ ਪ੍ਰੈਕਟੀਕਲ ਪਾਰਟ ਹੈ ਜੀ।
ਸਰ, ਜਿਵੇਂ ਤੁਸੀਂ ਸਕਿੱਲ ਦੀ ਗੱਲ ਕੀਤੀ ਆ, ਲੁਧਿਆਣਾ ਇੱਕ ਬਹੁਤ ਵੱਡਾ ਇੰਡਸਟਰੀ ਹੱਬ ਹੈਗਾ ਵਾ, ਇਹਦੇ ਨਾਲ ਜਲੰਧਰ ਵੀ ਇੰਡਸਟਰੀ ਇੱਕ ਹੱਬ ਹੈਗਾ ਵਾ। ਮੈਨੂੰ ਲੱਗਦਾ 100 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਪ੍ਰਾਈਵੇਟ ਐਸੀ ਯੂਨੀਵਰਸਿਟੀ ਆ ਜਿੱਥੇ ਬੱਚੇ ਪੜ੍ਹ ਕੇ ਜਾਂਦੇ ਤੇ ਨਾਲ ਦੀ ਨਾਲ ਉਹਨਾਂ ਨੂੰ ਜੋਬ ਵੀ ਮਿਲ ਜਾਂਦੀ। ਇੱਕ ਫਾਇਦਾ ਜਿਹੜਾ ਬੈਨੀਫਿਟ ਆ ਉਹਨਾਂ ਨੂੰ ਸਭ ਤੋਂ ਵੱਡਾ ਇਹ ਮਿਲਦਾ ਵਾ।
ਬਿਲਕੁਲ ਸਰ, ਬਿਲਕੁਲ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਸਰ, ਸਾਡਾ ਜੇ ਜੀਓਗ੍ਰਾਫੀ ਜੇ ਮੈਂ ਦੇਖਾਂ CT University ਦੀ, ਜੇ ਮੈਂ ਇੱਥੋਂ ਦੀ ਗੱਲ ਕਰਾਂ, 100 ਕਿਲੋਮੀਟਰਸ ਪੈਰੀਫੇਰੀ ਦੀ ਮੈਂ ਗੱਲ ਕਰ ਰਿਹਾ ਸਰ। It's not about ਕਿ ਇਸ ਪੁਆਇੰਟ ਤੋਂ ਅੱਗੇ 100 ਕਿਲੋਮੀਟਰਸ, ਪੂਰਾ ਪੈਰੀਫੇਰੀ 100 ਜਿਹੜਾ ਕਿਲੋਮੀਟਰਸ ਹੈ, ਉੱਥੇ ਸਾਡੇ ਕੋਲ ਕੋਈ ਵੀ ਹਾਇਰ ਇੰਸਟੀਟਿਊਟਸ ਨਹੀਂ ਹੈਗਾ ਸਰ। ਹਾਂ, ਤੇ ਆਸ-ਪਾਸ ਦੇ ਸਰ ਮੈਂ ਤੁਹਾਨੂੰ ਦੱਸਾਂਗਾ ਜੀ, ਜਿੰਨੀ ਆਪਾਂ ਐਡਮਿਸ਼ਨ ਕੀਤੀ ਹੈ ਇਸ ਵਾਰੀ, ਲਾਸਟ ਟਾਈਮ ਦੀ ਜੇ ਮੈਂ ਐਡਮਿਸ਼ਨ ਦੀ ਗੱਲ ਕਰਾਂ ਸਰ, ਤੇ we are the highest admission receiver from the Punjab area, sir, specially ਜਦੋਂ ਅਸੀਂ ਗੱਲ ਕਰ ਰਹੇ ਹੋ ਲੁਧਿਆਣਾ ਦਾ ਹੋ ਗਿਆ, ਫਿਰੋਜ਼ਪੁਰ ਦਾ ਹੋ ਗਿਆ, ਟਾਂਡੇ ਦਾ ਹੋ ਗਿਆ ਸਰ, ਇਧਰੋਂ ਸਾਰੇ ਪਾਸੇ ਤੋਂ ਸਾਡੇ ਕੋਲ ਬੱਚਾ ਬੜੀ ਮੀਨਸ ਮੈਂ ਤਾਂ ਕਹੂੰਗਾ ਜੀ ਆਲਮੋਸਟ ਹਰ ਸਾਲ ਸਾਡੇ ਕੋਲ 2.5 ਗੁਣਾ ਵੱਧ ਕੇ ਆ ਰਿਹਾ ਸਰ, ਜੇ ਐਡਮਿਸ਼ਨ ਦੀ ਗੱਲ ਕਰਾਂਗੇ।
ਕੋਈ ਖਾਸ ਗੱਲ ਹੋਵੇਗੀ ਤਦੇ ਇੱਥੇ ਬੱਚਿਆਂ ਦੀ ਗਿਣਤੀ ਜਿਹੜੀ ਆ ਵੱਧ ਰਹੀ ਆ ਦਿਨੋਂ ਦਿਨ। ਕੀ ਖਾਸ ਹੋਰ ਪ੍ਰੋਜੈਕਟਾਂ ਦੇ ਉੱਤੇ ਜਿਹੜਾ ਕੰਮ ਜਿਹੜਾ ਯੂਨੀਵਰਸਿਟੀ ਕਰ ਰਹੀ ਹੈ?
ਸਰ, ਬੇਸਿਕਲੀ ਆਪਾਂ ਫੋਕਸ ਕੀਤਾ ਹੈ ਚਾਰ ਚੀਜ਼ਾਂ ਦੇ ਉੱਪਰ ਸਰ, ਜੇ ਮੈਂ ਗੱਲ ਕਰਾਂ ਜੀ। ਔਰ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਬੱਚਾ ਇਹੀ ਚੀਜ਼ਾਂ ਲੱਭ ਰਿਹਾ ਸਰ। ਜਿਹੜਾ ਸਭ ਨੂੰ ਪਹਿਲਾਂ ਸਰ ਬੱਚਾ ਲੱਭਦਾ ਵੈ ਕਿ ਕੋਈ ਵੀ ਮੈਂ ਜੇ ਕੋਰਸ ਕਰ ਰਿਹਾ, ਤਿੰਨ ਤਰ੍ਹਾਂ ਦੇ ਸਰ ਮੇਰੇ ਕੋਲ ਉਹਦੀਆਂ ਹੋਣਗੀਆਂ ਆਊਟਪੁੱਟਸ। ਜਾਂ ਤੇ ਮੈਂ ਹਾਇਰ ਸਟੱਡੀ ਸਰ ਕਰਨਾ ਚਾਹੁੰਦਾ ਜੀ, ਅੱਗੇ ਜਾਣਾ ਚਾਹੁੰਦਾ ਵਾਂ ਪੜ੍ਹਾਈ ਦੇ ਵਿੱਚ। ਦੂਜਾ, ਮੈਂ ਰਿਸਰਚ ਦੇ ਵਿੱਚ ਬੜਾ ਐਕਟਿਵ ਬਣਨਾ ਚਾਹੁੰਦਾ ਸਰ। ਤੀਜਾ, ਮੈਂ ਕੀ ਕਰਨਾ ਚਾਹੁੰਦਾ ਵਾਂ ਜੀ, ਜੋਬ ਕਰਨਾ ਚਾਹੁੰਦਾ। And fourth, which is very important, ਅੱਜ ਕੱਲ੍ਹ ਦੇ ਜਿਹੜੇ ਬੱਚੇ ਘੱਟ ਕਰ ਰਹੇ ਨੇ, ਕਿ ਮੈਂ ਆਪਣਾ ਸਟਾਰਟਅਪ ਕਰਨਾ ਚਾਹੁੰਦਾ ਸਰ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਸਰ, ਜਿਹੜੀ CT University ਹੈ, it is a complete package for the student, sir. ਪਹਿਲੀ ਗੱਲ ਜੇ ਮੈਂ ਕਰਦਾ ਸਰ, ਜੇ ਮੈਂ ਹਾਇਰ ਸਟੱਡੀਜ਼ ਕਰਨੀ ਹੈ ਸਰ, ਹਾਇਰ ਸਟੱਡੀਜ਼ ਕਦੀ ਵੀ ਰਿਸਰਚ ਤੋਂ ਬਿਨਾਂ ਨਹੀਂ ਹੋ ਸਕਦੀ ਸਰ। ਜੇ ਮੈਂ ਰਿਸਰਚ ਦੀ ਗੱਲ ਕਰਾਂ sir, we have filed more than 100 patents in the first quarter of 2025. ਤੇ ਤੁਸੀਂ ਸੋਚ ਸਕਦੇ ਹੋ ਸਰ ਕਿ it is very difficult to file even one patent. ਤੇ ਜੇ 100 ਪੇਟੈਂਟ ਆਪਾਂ ਪਹਿਲੇ ਕੁਆਟਰ ਦੇ ਵਿੱਚ ਫਾਈਲ ਕੀਤਾ ਹੈ, so that shows our potential of the students, that shows the infrastructure, the lab which we provide to the students, sir. ਜੇ ਮੈਂ ਗੱਲ ਕਰਾਂ ਸਰ ਫਾਰਮੇਸੀ ਦੀ, ਸਾਡੇ ਕੋਲ ਜ਼ੈਬਰਾ ਫਿਸ਼ ਲੈਬ ਹੈ ਸਰ। ਹੁਣੇ ਹੁਣੇ ਆਪਾਂ ਨਵੀਂ ਡਰੋਸੋਫਿਲਾ ਲੈਬ ਸਰ ਐਸਟੈਬਲਿਸ਼ ਕੀਤੀ ਹੈ ਜੀ। ਤੇ ਜਿਹੜੀ ਲਾਗੇ ਚਾਗੇ ਦੇ ਸਰ ਯੂਨੀਵਰਸਿਟੀਜ਼ ਨੇ, ਕਾਲਜਸ ਨੇ, ਉਧਰਲੇ ਜਿਹੜੇ ਟੀਚਰਸ ਨੇ, ਫੈਕਲਟੀ ਮੈਂਬਰਸ ਨੇ, ਉਹ ਇੱਥੇ ਆ ਕੇ ਟ੍ਰੇਨ ਹੁੰਦੇ ਨੇ sir. I think we are the first one in the north region ਜਿਨ੍ਹਾਂ ਨੇ ਇਹ ਸਟਾਰਟ ਕੀਤਾ sir. If I talk about hotel management, sir, we have full fledged aviation lab, sir, ਜਿੱਥੇ ਬੱਚਿਆਂ ਨੂੰ ਰੀਅਲ ਟਾਈਮ ਜੋ ਹਵਾਈ ਜਹਾਜ਼ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਸਰਵ ਕਰਨਾ ਹੈ, ਕਿਉਂਕਿ ਉਹਨਾਂ ਦੀ ਛੱਤ ਵੀ ਛੋਟੀ ਹੁੰਦੀ ਹੈ ਸਰ, ਕਿਸ ਤਰ੍ਹਾਂ ਤੁਸੀਂ ਚੁੱਕ ਕੇ ਜਾਣਾ ਹੈ, ਕਿਸ ਤਰ੍ਹਾਂ ਤੁਸੀਂ ਸਰਵ ਕਰਨਾ, ਸਭ ਕੁਝ ਸਰ ਸਿਖਾਉਂਦੇ ਹਾਂ ਆਪਾਂ sir. If I talk about engineering, engineering the sir ਸਾਡੀ ਰਾਈਸ ਲੈਬ ਹੈ, ਬੋਸ਼ ਲੈਬ ਹੈ ਸਰ, ਤੇ ਜਿੱਥੇ ਬੱਚੇ ਫ੍ਰੀ ਟਾਈਮ ਦੇ ਵਿੱਚ ਸਰ। ਅੱਛਾ, ਇੱਕ ਤੁਹਾਨੂੰ ਹੋਰ ਗੱਲ ਦੱਸਦਾ ਵਾਂ ਸਰ, ਜਿਹੜੀਆਂ ਸਾਡੀ ਲੈਬਸ ਨੇ ਸਰ, ਉਹ 24 ਆਵਰਸ ਬੱਚਿਆਂ ਵਾਸਤੇ ਸਰ ਖੁੱਲੀਆਂ ਨੇ ਜੀ।
ਮਤਲਬ ਜਦੋਂ ਮਰਜ਼ੀ ਆ ਕੇ ਬੱਚਾ ਪ੍ਰੈਕਟਿਸ ਜਾਂ ਸਰਚ ਕਰ ਸਕਦਾ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਜਦੋਂ ਮਰਜ਼ੀ ਰਿਸਰਚ ਕਰ ਸਕਦਾ ਸਰ। ਮੈਂਟਰਸ ਜਿਹੜੇ ਹੈਗੇ ਨੇ ਸਰ ਸਾਡੇ, most of the faculty members ਨੇ, ਈਦਰ they have industry. ਅੱਛਾ, ਮੈਂ ਤੁਹਾਨੂੰ ਦੱਸਦਾ ਸਰ, ਜਿਹੜੇ ਸਾਡੇ ਫੈਕਲਟੀ ਮੈਂਬਰਸ ਨੇ, ਆਪਾਂ ਕੋਈ ਵੀ ਫੈਕਲਟੀ ਮੈਂਬਰ ਸਰ ਇਦਾਂ ਨਹੀਂ ਰੱਖੀਦਾ ਜਿਹੜਾ ਇੰਡਸਟਰੀਅਲ ਐਕਸਪੀਰੀਅੰਸ ਨਾ ਹੋਏ ਜਿਹਨੂੰ ਸਰ। ਜੇ ਮੈਂ ਆਪਣੀ ਗੱਲ ਕਰਾਂ ਸਰ, ਮੈਨੂੰ ਆਲਮੋਸਟ 12 ਇਅਰਸ ਫਾਰਮਾ ਇੰਡਸਟਰੀ ਦਾ ਐਕਸਪੀਰੀਅੰਸ ਸਰ, ਐਂਡ ਉਸ ਤੋਂ ਬਾਅਦ ਮੈਂ 10 ਸਾਲ ਅਕੈਡਮਿਕਸ ਦੇ ਵਿੱਚ ਸਰ ਕੰਮ ਕੀਤਾ ਜੀ। ਜੇ ਮੈਂ ਗੱਲ ਕਰਾਂ ਸਾਡੇ vice chancellor Sahib sir, he is a banker, ਉਹਨਾਂ ਨੂੰ ਵੀ more than 15 years of banking the experience ਹੈ ਸਰ। ਜੇ ਮੈਂ ਆਪਣੇ ਡੀਨ ਅਕੈਡਮਿਕਸ ਦੀ ਗੱਲ ਕਰਾਂ sir, she is from law background, ਉਹ ਮਤਲਬ ਉਹਨਾਂ ਨੇ ਪ੍ਰੈਕਟਿਸ ਕੀਤੀ ਹੋਈ ਹੈ ਸਰ। ਤੇ ਸਾਨੂੰ ਪਤਾ ਹੈ ਸਰ ਅੱਜ ਕੱਲ੍ਹ ਇੰਡਸਟਰੀ ਦੀ ਡਿਮਾਂਡ ਕੀ ਹੈ ਸਰ।
ਅਸਲ ਇੰਡਸਟਰੀ ਜਿੱਥੇ ਤੁਹਾਡੀ ਯੂਨੀਵਰਸਿਟੀ ਇਸ ਤਰ੍ਹਾਂ ਕੰਮਾਂ 'ਚ ਮੱਲਾਂ ਮਾਰ ਰਹੀ ਆ, ਸਪੋਰਟਸ ਦੇ ਵਿੱਚ ਕਹਿੰਦੇ ਬਹੁਤ ਉੱਪਰ ਜਾ ਰਹੇ ਨੇ ਤੁਹਾਡੇ ਸਟੂਡੈਂਟ ਨੇ, ਬਹੁਤ ਸਾਰੇ ਮੈਡਲ ਜਿਹੜੇ ਨੇ ਇਸ ਯੂਨੀਵਰਸਿਟੀ ਨੇ ਜਿੱਤੇ ਹੈਗੇ ਨੇ, ਤਾਂ ਕਿਹੜੀ ਕਿਹੜੀ ਸਪੋਰਟਸ ਦੇ ਵਿੱਚ ਹਿੱਸਾ ਜਿਹੜਾ ਵਾ ਤੁਹਾਡੇ ਸਟੂਡੈਂਟ ਲੈਂਦੇ ਨੇ?
ਜੀ ਸਰ ਜੀ, ਤੁਸੀਂ ਬੜਾ ਵੈਲਿਡ ਕੁਐਸਚਨ ਸਰ ਪੁੱਛਿਆ ਜੀ। ਇਨਫੈਕਟ ਮੈਂ ਇਹਨੂੰ ਮਿਸ ਕਰ ਜਾਣਾ ਸੀਗਾ। ਸਪੋਰਟਸ ਦਾ ਤੁਹਾਨੂੰ ਮੈਂ ਸਰ ਦੱਸਦਾ ਜੀ, ਸਾਡੇ ਕੋਲ ਜੇ ਮੈਂ ਗੱਲ ਕਰਾਂ infrastructure the sir, we have very huge ground, we have basketball, sir, we have our own cricket team, sir, bhangra team ਹੈ ਸਰ ਸਾਡੇ ਕੋਲ। ਅੱਛਾ, ਮੈਂ ਹੁਣ ਗੱਲ ਦੱਸਦਾ ਸਰ, ਲਾਸਟ ਈਅਰ ਆਪਾਂ ਇੱਕ world class swimming pool sir ਇੱਥੇ ਇਨੋਗਰੇਟ ਕੀਤਾ sir. Yes sir, yes sir.
ਇਸੀ ਯੂਨੀਵਰਸਿਟੀ ਦੇ ਵਿੱਚ?
ਐਸੀ ਯੂਨੀਵਰਸਿਟੀ 'ਚ ਕੀਤਾ ਸਰ, ਐਸੀ ਯੂਨੀਵਰਸਿਟੀ 'ਚ ਕੀਤਾ ਜੀ। ਤੇ ਜੇ ਮੈਂ ਗੱਲ ਕਰਾਂ ਸਰ, ਅੱਛਾ, ਤੁਸੀਂ ਕਿੱਥੋਂ ਤੁਸੀਂ ਡਿਫਾਈਨ ਕਰੋਗੇ ਕਿ we are doing very good in sports sir? That is in the AIU competition, sir, ਜਿਹੜੀ ਆਲ ਇੰਡੀਆ ਯੂਨੀਵਰਸਿਟੀ ਲੈਵਲ ਤੇ ਕੰਪੀਟੀਸ਼ਨਸ ਹੁੰਦਾ ਸਰ। ਮੈਂ ਤੁਹਾਨੂੰ ਬੜਾ ਪ੍ਰਾਊਡਲੀ ਦੱਸਣਾ ਚਾਹਾਂਗਾ ਕਿ ਸਾਡੀ ਕੁੜੀਆਂ ਨੇ ਸਰ, AIU ਦੇ ਵਿੱਚ ਸਰ ਪਹਿਲਾ ਨੰਬਰ ਹਾਸਲ ਕੀਤਾ ਜੀ ਪਾਵਰ ਲਿਫਟਿੰਗ ਦੇ ਵਿੱਚ, ਜਿੱਥੇ ਕਿ 132 ਇੰਸਟੀਟਿਊਸ਼ਨਸ ਨੇ ਪਾਰਟਿਸਿਪੇਟ ਕੀਤਾ ਸੀਗਾ ਸਰ। ਐਂਡ ਉਹਨਾਂ ਦੇ ਪੋਟੈਂਸ਼ੀਅਲ ਦੇ ਨਾਲ ਸਰ CT University ਨੇ ਫਸਟ ਡਿਵੀਜ਼ਨ ਸਰ, ਫਸਟ ਜਿਹੜਾ ਆਪਣਾ ਪੋਜੀਸ਼ਨ ਹੈਗੀ ਹੈ, ਉਹ ਬੈਗ ਕੀਤੀ ਹੈ ਜੀ।
ਸਰ, ਸਕਿੱਲ ਦੇ ਵਿੱਚ ਫਿਰ ਅਸੀਂ ਗੱਲ ਆਏ ਨੇ ਸਕਿੱਲ ਦੇ ਉੱਤੇ, ਕਿੰਨਾ ਕੁ ਬੱਚਾ ਜਿਹੜਾ ਵਾ ਇੱਥੋਂ ਜਿਹੜਾ ਵਾ ਸਟੂਡੈਂਟ ਜਿਹੜਾ ਤੁਹਾਡਾ ਇੱਥੋਂ ਪੜ੍ਹ ਕੇ ਗਿਆ ਵਾ ਜਾਂ ਉਹਨਾਂ ਨੂੰ ਜੋਬ ਮਿਲ ਚੁੱਕੀਆਂ ਨੇ, ਉਸ ਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ।
ਸਰ, ਜੋਬਸ ਮੈਂ ਫਿਰ ਤੁਹਾਨੂੰ ਦੱਸਣਾ ਚਾਹਾਂਗਾ ਸਰ, ਜਿਹੜੇ ਸਾਡੇ ਚੇਅਰਮੈਨ ਸਰ ਹੈਗੇ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਸਰ, ਇੱਕ ਦਿਨ ਆਪਾਂ ਵੈਸੇ ਹੀ ਬੈਠੇ ਸੀਗੇ ਸਰ, ਮੀਟਿੰਗ ਕਰ ਰਹੇ ਸੀਗੇ ਸਰ, ਤੇ ਉਹ ਜੋਬਸ ਜਿਹੜੀ ਪਲੇਸਮੈਂਟ ਐਕਟੀਵਿਟੀਜ਼ ਨੇ ਉਹਨਾਂ ਬਾਰੇ ਡਿਸਕਸ਼ਨ ਹੋ ਰਹੀ ਸੀ। ਡਾਟਾ ਆਪਾਂ ਉਹਨਾਂ ਨੂੰ ਪੇਸ਼ ਕੀਤਾ ਜੀ ਕਿ ਸਾਡੇ ਜਿਹੜੀ ਪਲੇਸਮੈਂਟ ਹੈਗੀਆਂ ਨੇ ਮੋਰ ਮਤਲਬ ਕਿ 100% ਹੈ ਸਰ। ਜਿੰਨੇ ਵੀ ਸਾਡੇ ਬੱਚੇ ਇੱਥੇ ਰਜਿਸਟਰ ਹੁੰਦੇ ਨੇ sir, we assure 100% guarantee to all the students. ਤੇ ਉੱਥੇ ਦੀ ਸਰ ਚੇਅਰਮੈਨ ਸਰ ਦੇ ਮਾਈਂਡ 'ਚ ਗੱਲ ਆਈ ਕਿ ਆਪਾਂ ਆਪਣੇ ਬੱਚਿਆਂ ਨੂੰ ਤੇ ਕੈਟਰ ਕਰੀ ਜਾ ਰਹੇ ਹਾਂ, ਜਿੰਨੇ ਸਾਡੇ ਕੋਲ ਬੱਚੇ ਆ ਰਹੇ ਨੇ ਆਪਾਂ ਉਹਨਾਂ ਨੂੰ ਜੋਬਸ ਦਵਾਈ ਜਾ ਰਹੇ ਹਾਂ, what about the students of the nearby institutions? What about the students from the society? ਤੇ ਉੱਥੋਂ ਦੀ ਸਰ ਸਾਡੇ ਕੋਲ ਇੱਕ ਬੜਾ ਯੂਨੀਕ ਆਈਡੀਆ ਨਿਕਲਿਆ, ਜਿਹੜਾ ਮੈਨੂੰ ਲੱਗਦਾ ਨਹੀਂ ਸਰ ਇੰਡੀਆ ਦੇ ਵਿੱਚ ਕੋਈ ਵੀ ਯੂਨੀਵਰਸਿਟੀ ਜਾਂ ਕੋਈ ਇੰਸਟੀਟਿਊਸ਼ਨ ਕਰ ਰਿਹਾ। So that is Jobs for All, sir. ਉਹਨਾਂ ਤੋਂ ਸਰ ਸਾਨੂੰ ਪ੍ਰੇਰਨਾ ਲੈ ਕੇ ਆਪਾਂ ਜੋਬਸ ਫਾਰ ਆਲ ਦੀ ਇੱਕ ਐਕਟੀਵਿਟੀ ਸਟਾਰਟ ਕੀਤਾ ਹੈ ਅੰਡਰ CSR initiative, ਜਿੱਥੇ ਆਪਾਂ ਸਰ ਕੀ ਕਰਦੇ ਹਾਂ ਕਿ ਡਿਫਰੈਂਟ ਡਿਫਰੈਂਟ ਕੰਟਰੀਜ਼ ਨੂੰ ਆਪਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਸਟੇਟਸ ਦੇ ਵਿੱਚ ਜਾਈਦਾ ਸਰ, ਕੰਪਨੀਜ਼ ਨੂੰ ਨਾਲ ਲੈ ਕੇ ਜਾਈਦਾ and we open that placement drive to every student irrespective of ਕਿ ਕੀ ਉਹ ਸੀਟੀ ਗਰੁੱਪ ਦਾ ਪਾਰਟ ਹੈ ਕਿ ਨਹੀਂ ਹੈ ਸਰ। ਤੇ ਮੈਂ ਬੜਾ ਪ੍ਰਾਊਡਲੀ ਸਰ ਤੁਹਾਨੂੰ ਦੱਸਣਾ ਚਾਹਾਂਗਾ ਕਿ ਲਾਸਟ ਈਅਰ ਆਪਾਂ ਮੈਗਾ ਜੋਬ ਫੇਅਰ ਕੀਤੇ ਨੇ ਸਰ, ਹਿਮਾਚਲ ਚ ਕੀਤੇ ਨੇ, then Jammu Kashmir ਚ ਕੀਤੇ ਨੇ ਸਰ, ਹਰਿਆਣਾ ਚ ਕੀਤੇ ਨੇ ਸਰ, ਲੁਧਿਆਣਾ ਚ ਕੀਤੇ ਨੇ। Now we are planning to have job fairs in South and Bihar as well, sir. 800 ਬੱਚੇ ਸਰ ਅੱਜ ਤੱਕ ਆਪਾਂ, ਮੈਂ ਗੱਲ ਕਰ ਰਿਹਾ sir other than CT University, CT University ਤੇ 100% ਪਲੇਸਮੈਂਟ ਹੈ ਸਰ, ਬਟ ਆਊਟ ਆਪਾਂ ਆਲਮੋਸਟ ਮੋਰ ਦੈਨ 800 ਸਟੂਡੈਂਟਸ ਆਪਾਂ ਪਲੇਸ ਕੀਤੇ ਨੇ ਜੀ। ਔਰ ਉਹਦੇ ਵਿੱਚ ਵੀ ਜੇ ਮੈਂ ਕੰਪਨੀਜ਼ ਦੀ ਗੱਲ ਕਰਾਂ ਸਰ, ਕੰਪਨੀਜ਼ ਵੈਰੀ ਕਰਦੀਆਂ ਨੇ ਸਰ। ਬੈਂਕਿੰਗ ਸੈਕਟਰ ਤੋਂ ਸਾਡੇ ਕੋਲ ਕੰਪਨੀਜ਼ ਹੈਗੀਆਂ ਨੇ ਜਿਹੜੇ ਸਾਡੇ ਨਾਲ ਐਸੋਸੀਏਟਿਡ ਹੈਗੇ ਨੇ। ਸਾਡੇ ਕੋਲ ਫਾਰਮੇਸੀ ਦੇ ਵਿੱਚ ਸਰ ਸਾਡੇ ਕੋਲ ਫਾਰਮਾਸਿਊਟੀਕਲ ਕੰਪਨੀਜ਼ ਹੈਗੀਆਂ ਨੇ। Then we have companies from the engineering background also. We have companies from management, hotel management ਦੀ ਗੱਲ ਕਰਾਂ, ਸਾਡੇ ਕੋਲ ਸਾਰੀ ਕੰਪਨੀਜ਼ ਹੈਗੀਆਂ ਨੇ ਸਰ। ਤੇ ਜੇ ਮੈਂ ਪੈਕੇਜ ਦੀ ਗੱਲ ਕਰਾਂ ਸਰ ਆਪਣੇ ਸਟੂਡੈਂਟਸ ਦੀ, CT University ਜੇ ਮੈਂ ਗੱਲ ਕਰਦਾ ਤੇ ਜਿਹੜੇ ਸਾਡੇ ਬੱਚੇ ਨੇ ਸਰ, ਜੇ ਮੈਂ ਹਾਈਐਸਟ ਪੈਕੇਜ ਦੀ ਗੱਲ ਕਰਾਂ, 51 ਲੱਖ ਪਰ ਐਨਮ ਸਾਡੇ ਬੱਚੇ ਨੇ ਸਰ, ਬੱਚਾ ਪਲੇਸ ਹੋਇਆ ਜੀ। ਤੇ ਜੇ ਮੈਂ ਹੋਟਲ ਮੈਨੇਜਮੈਂਟ ਦੀ ਗੱਲ ਕਰਾਂ sir, we are doing very good in international placement, sir. ਸਾਡੇ ਬੱਚੇ ਸਰ ਦੁਬਈ ਦੇ ਵਿੱਚ, then Saudi Arabia ਦੇ ਵਿੱਚ, ਯੂਰਪ ਦੇ ਵਿੱਚ ਸਰ, US ਦੇ ਵਿੱਚ ਪਲੇਸ ਹੋਏ ਨੇ sir, and they are our alumni, sir.
Last ਮੇਰਾ ਸਵਾਲ ਇਹ ਕਿ ਯੂਨੀਵਰਸਿਟੀ ਇਹ ਬਹੁਤ ਚੰਗਾ ਉਪਰਾਲੇ ਕਰ ਰਹੀ ਆ, ਵਿਦਿਆਰਥੀਆਂ ਨੂੰ ਪੜ੍ਹਾ ਰਹੀ ਆ, ਕੀ ਮੈਸੇਜ ਦੇਣਾ ਚਾਹੋਗੇ ਵਿਦਿਆਰਥੀਆਂ ਦੇ ਲਈ? ਜਿਹੜੇ ਬੱਚੇ ਇੱਥੇ ਵਿਸ਼ਵਾਸ ਲੈ ਕੇ ਆਉਂਦੇ ਨੇ, ਉਹਨਾਂ ਲਈ ਕੀ ਮੈਸੇਜ?
ਜੀ।
ਸਰ, ਦੋ ਤਰ੍ਹਾਂ ਦੇ ਮੇਰੇ ਮੈਸੇਜ ਨੇ ਜੀ। ਇੱਕ ਤੇ ਮੈਸੇਜ ਹੈਗਾ ਬੱਚਿਆਂ ਵਾਸਤੇ ਜਿਹੜੇ ਕਿ ਸਾਡੇ ਕੰਟੀਨਿਊਇੰਗ ਸਟੂਡੈਂਟ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਸਰ ਕਿ you have made a very right decision, you have made a very judicious choice, and we are very proud and we are very honored to have you in the CT group. ਔਰ ਆਪਾਂ ਤੁਹਾਨੂੰ 100% ਸਰ ਜੌਬ ਓਪਰਚੁਨਿਟੀਜ਼ ਇਨਸ਼ੋਰ ਕਰਦੇ ਹਾਂ sir, and we will ensure that you do good in research as well. ਤੇ ਜਿਹੜੇ ਸਾਡੇ ਪ੍ਰੋਸਪੈਕਟਿਵ ਸਟੂਡੈਂਟਸ ਨੇ ਸਰ, ਉਹਨਾਂ ਨੂੰ ਮੈਂ ਕਹਾਂਗਾ ਕਿ ਸਰ ਤੁਸੀਂ ਇੱਕ ਵਾਰੀ, ਕਿਉਂਕਿ ਤੁਸੀਂ ਮੈਨੂੰ ਜੇ ਪੁੱਛੋਗੇ CT University ਬਾਰੇ, I'll keep on saying the things and even the whole day would be very less amount for me. ਮੈਂ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਇੱਕ ਵਾਰੀ ਸਾਡਾ ਫਾਊਂਡੇਸ਼ਨ ਪ੍ਰੋਗਰਾਮ ਜਿਹੜਾ ਆਪਾਂ ਸਟਾਰਟ ਕੀਤਾ ਸਰ CT University ਨੇ, that is for the prospective student sir. ਉਹਦੇ ਸਾਡੇ ਕੋਲ ਬੈਚਸ ਹੁੰਦੇ ਨੇ ਹਫਤਾ, 10 ਦਿਨ, 15 ਦਿਨ ਦੇ ਸਾਡੇ ਬੈਚਸ ਹੁੰਦੇ ਨੇ ਐਟ ਅ ਵੈਰੀ ਨੋਮੀਨਲ, ਔਰ ਮੈਂ ਮੈਨੂੰ ਕਹਾਂਗਾ ਕਿ ਬਿਲਕੁਲ ਫ੍ਰੀ ਆਫ ਕੋਸਟ ਹੈਗਾ ਜੀ। ਉਹਦੇ ਸਾਨੂੰ ਰਜਿਸਟਰ ਕਰਨ ਜੀ ਤੇ ਤੁਹਾਨੂੰ ਆਪ ਨੂੰ ਪਤਾ ਚੱਲੂਗਾ ਜੀ ਕਿ ਸਾਡੀ ਫੈਕਲਟੀ ਮੈਂਬਰ ਦੀ ਸਟਰੈਂਥ ਕੀ ਹੈਗੀ ਜੀ। ਇੱਕ ਮੈਂ ਉਹਨਾਂ ਨੂੰ ਕਹੂੰਗਾ ਤੁਸੀਂ ਵਿਜ਼ਿਟ ਜ਼ਰੂਰ ਕਰੋ ਸਰ ਇੱਥੇ, ਸਾਡੀਆਂ ਵਰਲਡ ਕਲਾਸ ਲੈਬਸ ਦੇਖੋ ਇੱਥੇ sir, which makes us different from the other universities at national and international level, sir.
ਤਾਂ ਬਿਲਕੁਲ ਪ੍ਰੋ ਵਾਈਸ ਚਾਂਸਲਰ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਡਾਕਟਰ ਨਿਤਿਨ ਟੰਡਨ ਨੇ, ਜਿਨ੍ਹਾਂ ਨੇ ਯੂਨੀਵਰਸਿਟੀ ਦੀਆਂ ਉਪਲਬਧੀਆਂ ਗਿਣਾਈਆਂ, ਨਾਲ ਦੀ ਨਾਲ ਇੱਕ ਮੈਸੇਜ ਜਿਹੜਾ ਵਾ ਬੱਚਿਆਂ ਦੇ ਲਈ ਖਾਸ ਦਿੱਤਾ ਵਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani TV, CT University.